ਧਾਰਮਿਕ ਹੈ, ਉਹਦੀ ਪਤਨੀ ਧਾਰਮਿਕ ਨਹੀਂ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤ੍ਰਿਲੋਚਨ ਦੇ ਬੋਲ ਪੜ੍ਹ ਲਓ। ਉਹ ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਭਜਨ ਕਰਦਾ ਹੈ। ਸਤਸੰਗੀ ਆ ਜਾਂਦੇ ਨੇ, ਉਹਦੇ ਕੋਲ ਬੈਠਦੇ ਨੇ, ਤੇ ਅੰਮ੍ਰਿਤ ਵੇਲੇ ਉੱਠ ਕੇ ਹੀ ਉਹਦੀ ਪਤਨੀ ਸਤਸੰਗੀਆਂ ਨੂੰ, ਤ੍ਰਿਲੋਚਨ ਨੂੰ ਤੇ ਪ੍ਰਮਾਤਮਾ ਨੂੰ ਗਾਲਾਂ ਕੱਢਣੀ ਸ਼ੁਰੂ ਕਰਦੀ। ਸ਼ਬਦ ਹੈ ਧਨਾਸਰੀ ਰਾਗ ਵਿੱਚ, ਨਾਰਾਇਣ ਨਿੰਦਸ ਕਾਹੇ ਭੂਲੀ ਗਵਾਰੀ, ਐ ਗਵਾਰ ਇਸਤਰੀ, ਕਿਉਂ ਨਾਰਾਇਣ ਦੀ ਨਿੰਦਾ ਕਰਦੀ? ਕਿਉਂ ਪ੍ਰਭੂ? ਸਭ ਕੁਝ ਉਸੇ ਦਾ ਦਿੱਤਾ ਹੈ। ਇਹ ਤਨ ਮਨ, ਇਹ ਗਿਆਨ ਇੰਦਰੀ, ਸਭ ਕੁਝ ਉਸੇ ਦਾ ਹੈ। ਇਹ ਸੂਰਜ ਦੀ ਰੋਸ਼ਨੀ, ਇਹ ਵਗਦੀ ਪਵਨ, ਇਹ ਧਰਤੀ, ਸਭ ਕੁਝ ਉਸੇ ਦੀ ਦੇਣ ਹੈ। ਨਾਰਾਇਣ ਨਿੰਦਸ ਕਾਹੇ ਭੂਲੀ ਗਵਾਰੀ, ਦੁਕਰਤ ਸੁਕਰਤ ਥਾਰੋ ਕਰਮ ਰੀ। ਦੁੱਖ ਸੁੱਖ ਤੇ ਤੇਰੇ ਕਰਮਾਂ ਦਾ ਫਲ ਹੈ, ਤੂੰ ਜੋ ਬੋਇਆ ਉਹ ਖਾਂਦੀ ਹੈ। ਉਹਦੇ ਚ ਨਾਰਾਇਣ ਕੀ ਕਰੇ? ਘਰ ਦੇ ਚ ਔਲਾਦ ਨਹੀਂ ਸੀ, ਦੁਖੀ ਸੀ। ਔਰ ਇਸੇ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਤੁਹਾਨੂੰ ਸਰਵਨ ਕਰਾਵਾਂ। ਪੂਰਬਲੋ ਕ੍ਰਿਤ ਕਰਮ ਨਹਿ ਮਿਟੇ ਰੀ ਘਰ ਗਹਿਣ। ਮੈਂ ਜੋ ਬੀਜ ਚੁੱਕਿਆ, ਮੈਨੂੰ ਖਾਣਾ ਪਏਗਾ। ਆਪ ਬੀਜ ਆਪੇ ਹੀ ਖਾਏ।